मेरे से ले आई, मेरे से ले।
ਦੁੱਧ ਕੱਢਿਆ ਨਾ ਸਾਰੀਆਂ ਦਾ?
ਆਹੋ ਵੀਰ।
ਹਾਂ, ਇਹ ਸਾਰੀਆਂ ਦੁੱਧ ਵਾਲੀਆਂ ਹੀ ਹੁੰਦੀਆਂ, ਕਿਲੋ ਕਿਲੋ, ਸਵਾ ਸਵਾ ਕਿਲੋ ਦੁੱਧ ਹੁੰਦਾ ਹੀ ਹੈਗਾ।
ਸਵਾ ਸਵਾ ਕਿਲੋ।
ਲੈ ਵੀ ਪਹਿਲੀ ਝੋਟੀ ਦੇਖੋ ਤੁਸੀਂ, ਇਹਦੇ ਵਿੱਚ ਕੀ ਕਮੀ ਆ ਗਈ ਤੇ ਇਹਦਾ weight 2.75 quintal ਹੋਊਗਾ। ਬਾਕੀ weight ਸਹੀ ਤਾਂ ਤਾਂ ਹੀ ਰਹੂਗਾ ਜੇ ਆਪਾਂ ਫੀਤੇ ਨਾਲ ਨਾਪ ਕੇ ਰਵਾਂਗੇ। ਤੇ ਉਦੋਂ ਗਾਂਹ ਵਾਲੀ ਝੋਟੀ ਵੀ ਦੇਖੋ ਤੁਸੀਂ ਕਿੰਨੀ ਚੰਗੀ ਆ। ਬਾਕੀ ਆਪਾਂ ਪੂਰੀ ਗੱਲ ਕਰਦੇ ਹਾਂ ਵੀਡੀਓ ਵਿੱਚ ਤੇ ਆਪਣੀ ਵੀਡੀਓ ਦਾ ਟਾਈਟਲ ਹੁੰਦਾ ਪੰਜਾਬ ਦੀ ਕਰੀਮ ਯੂਪੀ ਨੂੰ, ਜਿਹੜੇ ਪਸ਼ੂ ਆਪਾਂ ਵੱਢਣ ਵਾਲਿਆਂ ਨੂੰ ਦੇ ਦਿੰਦੇ ਹੈਗੇ, ਠੀਕ ਹੈ। ਤੇ ਇਹਨਾਂ ਨਾਲ ਆਪਾਂ ਚੰਗੀ ਤਰ੍ਹਾਂ ਗੱਲ ਕੀਤੀ ਹੈਗੀ ਹਨਾ, ਵੀ ਇਹ ਗਾਵਾਂ ਮੱਝਾਂ, ਸੌਰੀ ਆਪਣਾ ਮੱਝਾਂ ਜਾਂ ਝੋਟੀਆਂ ਦੇ ਦਿੰਦੇ ਹੁੰਦੇ ਹੈਗੇ, ਕੋਈ ਗੱਲ ਨਹੀਂ ਗੀ, ਇਹਨਾਂ ਕੋਲੇ ਆਊਗਾ। ਤੇ ਇਹਦੀ ਲੋਕੇਸ਼ਨ ਹੈਗੀ ਡੱਬਵਾਲੀ ਮੰਡੀ ਤੇ ਹਰੇਕ ਐਤਵਾਰ ਨੂੰ ਹੁੰਦੀ ਹੈ। ਤੇ ਬਾਈਆਂ ਨਾਲ ਗੱਲ ਕਰਾਵਾਂਗੇ ਬਾਕੀ ਵੀਡੀਓ 'ਚ ਫੁੱਲ। ਤੇ ਆਹ ਦੇਖੋ ਬਈ, ਆਹ 3-4 ਮਹੀਨੇ ਦੀ ਗੱਭਣ ਆ ਗਈ ਤੇ ਹੈਗੀ ਹੈਗੀ ਸੇਲ ਆ ਗਈ। ਤੇ ਅੱਗੇ ਜਾ ਕੇ ਤੁਹਾਨੂੰ ਹੋਰ ਵੀ ਆਪਾਂ ਚੰਗੀਆਂ ਚੰਗੀਆਂ ਕੱਟੀਆਂ ਤੇ ਝੋਟੀਆਂ ਦਿਖਾਉਣੇ ਹੈਗੇ, ਠੀਕ ਹੈ। ਤੇ ਬਾਕੀ ਆਹ ਦੇਖੋ ਝੋਟੇ ਆ ਗਏ ਪੂਰੇ, ਇਹਨਾਂ ਦਾ ਆਪਾਂ ਰੇਟ ਰੂਟ ਬਾਰੇ ਪੂਰੀ ਜਾਣਕਾਰੀ। ਮੱਥਾ ਦੇਖੋ ਪੂਰਾ ਚੰਗਾ। ਇਹ ਚੀਜ਼ ਨਾ ਮੇਲਿਆਂ 'ਚ ਲੜਨ ਵਾਲੀ ਸੀਗੀ ਤੇ ਅੱਜ ਕਾਟੂਮਾਲ 'ਚ ਖੜੀ ਹੈਗੀ, ਪਹਿਲਾਂ ਕਿਸੇ ਨੇ ਪਾਲਿਆ। ਤੇ ਬਾਕੀ ਆਹ ਦੇਖੋ ਝੋਟਾ ਕਿੱਡਾ ਚੰਗਾ ਹਨਾ, ਤੇ ਮੱਝਾਂ ਮੁੱਝਾਂ ਲਾਉਂਦਾ ਗਾ। ਤੇ ਇਹਦਾ ਆਪਾਂ ਰੇਟ ਵੀ ਦੱਸਾਂਗੇ ਪੂਰੀ। ਰੇਟ ਕਿੰਨਾ ਦਾ?
ਇਹਦਾ?
ਹਾਂ ਹਾਂ।
ਇਹਦੇ ਮੰਗਦੇ 1.5 ਲੱਖ।
ਇਹਦਾ 1.5 ਲੱਖ ਰੁਪਇਆ ਮੰਗਦੇ ਹੈਗੇ। ਬਾਕੀ ਝੋਟਾ ਦੇਖੋ ਪੂਰਾ ਟੌਪ ਕੁਆਲਿਟੀ ਦਾ ਹਨਾ। ਤੇ ਅੱਗੇ ਜਾ ਕੇ ਤੁਹਾਨੂੰ ਹੋਰ ਵੀ ਦਿਖਾਉਣੇ ਆ, ਐਵੇਂ ਬੂਰੀ ਮੱਝ ਖੜੀ ਹੈਗੀ ਇਹਦੇ ਵਿੱਚ। ਤੇ ਆਹ ਦੇਖ ਲੈ ਮੀਣੀ ਮੱਝ ਖੜੀ ਹੈਗੀ ਇੱਕ ਹਨਾ।
1.5 ਲੱਖ ਰੁਪਏ ਮੰਗਦੇ ਬਾਈ ਝੋਟੇ ਦੇ।
ਤੇ ਬਾਕੀ ਆਪਾਂ ਇਹਨਾਂ ਦੀ ਫੁੱਲ ਵੀਡੀਓ ਪਾਵਾਂਗੇ ਉਹ ਚੀਜ਼ ਦੀ ਤਾਂ ਗੱਲ ਕਰਕੇ। ਬਾਕੀ ਆਹ ਦੇਖੋ ਕੱਟੀਆਂ ਕਿੰਨੀਆਂ ਚੰਗੀਆਂ ਚੰਗੀਆਂ ਹਨਾ। ਆਹ ਦੇਖੋ ਕੱਟੀਆਂ ਸਾਰੀਆਂ ਟੌਪ ਟੌਪ ਦੀਆਂ ਕੱਟੀਆਂ ਨੇ ਪੂਰੀਆਂ ਜ਼ਿਆਦੇ, ਜਿੰਨੀਆਂ ਵੀ ਕਹਿ ਦੇ। ਤੇ ਹਰੇਕ ਐਤਵਾਰ ਨੂੰ ਮੰਡੀ ਹੁੰਦੀ ਹੈਗੀ, ਇੱਥੇ ਬਹੁਤ ਚੰਗੀਆਂ ਚੰਗੀਆਂ ਕੱਟੀਆਂ ਹੁੰਦੀਆਂ। ਤੇ ਜਿਹੜੇ ਵੀ ਭਰਾ ਵੀ ਛੋਟੀਆਂ ਕੱਟੀਆਂ ਪਾਲਣ ਦੇ ਸ਼ੌਕੀਨ ਹੈਗੇ ਹਨਾ, ਉਹ ਮੰਡੀ ਤੇ ਆਇਆ ਕਰੋ ਤੇ ਕੱਟੀਆਂ ਖਰੀਦ ਲਿਆ ਕਰੋ। ਤੇ ਅੱਗੇ ਵੀ ਆਪਾਂ ਤੁਹਾਨੂੰ ਹੋਰ ਵੀ ਬਹੁਤ ਜ਼ਿਆਦਾ ਦਿਖਾਉਣੇ ਹੈਗੇ। ਤੇ ਬਾਕੀ ਜੇ ਮਿਹਨਤ ਦੀ ਗੱਲ ਆ ਬਈ, ਕਈ ਕਹਿੰਦੇ ਪਲਦੀਆਂ ਨਹੀਂ ਹਨਾ, ਤੇ ਸਾਡੀਆਂ ਤਾਂ ਇੱਕ ਦਿਨ ਦੀਆਂ ਪਲ ਗਈਆਂ ਸੀਗੀਆਂ, ਆਹ ਸੌਰੀ 5 ਦਿਨਾਂ ਦੀ। ਤੇ ਬਾਕੀ ਦੇਖੋ ਹਨਾ ਪੂਰੀਆਂ ਚੰਗੀਆਂ। ਹਾਂਜੀ, ਬਾਕੀ ਕਈ ਭਰਾ ਕਹਿੰਦੇ ਆ ਵੀ ਇਹਨਾਂ ਥੱਲੇ ਦੁੱਧ ਨਹੀਂ ਹੁੰਦਾ, ਦੇਖ ਲਓ ਬਈ ਚੋਈ ਜਾਂਦੇ ਹੈਗੇ। ਤੇ ਸ਼ਾਇਦ ਇਹ ਗੱਭਣ ਵੀ ਹੋਣ, ਇਹਨਾਂ ਦੇ ਬੰਦੇ ਆਉਂਦੇ ਆ ਤੇ ਆਪਾਂ ਉਹਦੇ ਨਾਲ ਤੁਹਾਡੇ ਨਾਲ ਗੱਲ ਕਰਾਵਾਂਗੇ। ਤੇ ਆਹ ਦੇਖੋ ਬਈ ਵਿਚਾਰੀ ਬੈਰਾਗ ਦੇ ਵਿੱਚ ਚੀਕ ਰਹੀ ਹੈਗੀ ਹਨਾ। ਤੇ ਆ ਛੋਟੇ ਛੋਟੇ ਕੱਟੇ ਵਿਚਾਰੇ, ਚੱਲ ਗਰਮੀ ਸਾਲ ਲੰਘਾ ਕੇ ਵੇਚ ਦਿੰਦੇ ਆਪਾਂ, ਸਿਆਲ ਲੰਘਾ ਕੇ ਤੇ ਕੋਈ ਵੱਡੀ ਗੱਲ ਨਹੀਂ ਸੀਗੀ। ਤੇ ਬਾਕੀ ਇੱਕ ਪੂਰੀ ਮੱਝ ਦਿਖਾਉਣੇ ਆ ਤੁਹਾਨੂੰ ਪੂਰੀ ਚੰਗੀ। ਤੇ ਆਹ ਦੇਖੋ ਹਨਾ ਰਿਪੀਟ ਹੋ ਗਈ, ਕੀ ਕਾਰਨ ਬਣਦਾ। ਤੇ ਉਦੋਂ ਬਾਅਦ ਆਪਾਂ ਸੇਲ ਕਰ ਦਿੰਦੇ ਹਾਂ ਇਹਨੂੰ। ਤੇ ਜਿਹਦੇ ਕਰਕੇ ਵੀ ਬਹੁਤ ਸਾਰੀਆਂ ਮੱਝਾਂ ਦੇ ਵਿੱਚ ਕੱਟੀਆਂ ਕਾਟੂਮਾਲ 'ਚ ਚਲੀਆਂ ਜਾਂਦੀਆਂ ਹੈਗੀਆਂ। ਤੇ ਬਾਕੀ ਦੇਖੋ ਹਨਾ, ਇੱਕ ਤੁਹਾਨੂੰ ਬੂਰੀ ਦਿਖਾਉਣੇ ਆ। ਬੂਰੀ ਦੇ ਵੀ ਬਾਪੀ ਕਹਿੰਦੇ ਵਾਹਵਾ ਡਿਮਾਂਡ ਕਰਦੇ ਹੈਗੇ। ਆਹ ਖੜੀ ਬੂਰੀ ਕੱਟੀ, ਆਹ ਖੜੀ, ਇਹ ਰਿਪੀਟ ਰਿਪੂਟ ਹੀ ਹੋਈ ਹੋਣੀ ਆ। ਇਹ ਕੁਛ ਹੋਰ ਹੋਇਆ ਹੈਗਾ ਜਾਂ ਸੂਈ ਨੂੰ ਦੂਜੀ ਯਾਰ। ਤੇ ਬਾਕੀ ਚੰਗੀਆਂ ਚੰਗੀਆਂ ਛੋਟੀਆਂ ਕੱਟੀਆਂ ਵੱਡੀਆਂ ਹਨਾ ਤੇ ਜ਼ਿਆਦੇ। ਬਾਕੀ ਆ ਵਿੱਚ ਕੱਟੇ ਕੱਟੀਆਂ ਫੌਰੀਆਂ ਖੜੀਆਂ ਹੈਗੀਆਂ ਤੇ ਦੇਖ ਸਕਦੇ ਹੋ ਹਨਾ। ਤੇ ਪੂਰੀ ਗੱਲਬਾਤ ਆ ਗਈ ਮੰਡੀ ਦੇ ਵਿੱਚ। ਤੇ ਸਾਰੇ ਆ ਦੇਖ ਲਓ ਕੱਟਾ ਕਿੰਨਾ ਚੰਗਾ ਗਾ, ਮੇਲੇ ਨੰਬਰ ਚੱਕਣ ਵਾਲਾ ਸੀਗਾ ਤੇ ਅਜੇ ਕਾਟੂਮਾਲ ਚ ਖੜਾ ਹਨਾ। ਤੇ ਬਾਕੀ ਧੰਨਵਾਦ ਆ ਭਰਾਵਾਂ ਦਾ ਜਿਹੜੇ ਜਿਹੜੇ ਵੀਡੀਓ
ਓ ਯਾਰ ਕੱਟੀ ਇਸੇ ਦੀ ਹੈ ਯਾਰ, ਕੱਟੀ ਦੇਗਾ।
ਵੀਡੀਓ ਦੇ ਵਿੱਚ ਦੱਸਦੇ ਆ ਹਨਾ, ਤੇ ਆਉਂਦੀਆਂ ਰਹਿੰਦੀਆਂ ਚੰਗਾ ਚੰਗਾ ਮੱਝਾਂ। ਤੇ ਆ ਦੇਖ ਲਓ ਬਾਈ ਦੁੱਧ ਚੋ ਕੇ ਕੈਨੀ ਭਰ ਲਈ ਬਾਈ ਨੇ ਦੁੱਧ ਚੋ ਚੋ ਕੇ। ਇਹਨਾਂ ਦੇ ਦੁੱਧ ਕੱਢਿਆ ਹਨਾ ਸਾਰੀਆਂ ਦਾ?
ਆਹੋ ਵੀਰ।
ਹਾਂ, ਇਹ ਸਾਰੀਆਂ ਦੁੱਧ ਵਾਲੀਆਂ ਹੀ ਹੁੰਦੀਆਂ, ਕਿਲੋ ਕਿਲੋ ਸਵਾ ਸਵਾ ਕਿਲੋ ਦੁੱਧ ਹੁੰਦਾ ਹੀ ਹੈਗਾ।
ਕਿਲੋ ਸਵਾ ਸਵਾ ਕਿਲੋ।
ਹਾਂ, ਸਵਾ ਕਿਲੋ ਦੁੱਧ ਹੈਗਾ ਗਾ। ਕੱਲ ਨੂੰ ਜਾਂ ਪਰਸੋਂ? ਹਾਂ ਹਾਂ, Shonki dairy farm,
Shonki dairy farm.
Shonki dairy farmer. ਤੇ ਬਾਕੀ ਵੇਖ
ਲੱਭੂ ਬਸ ਕਿਧਰ ਵੜਿਆ ਫਿਰਦਾ ਡੰਗਰਾਂ 'ਚ। ਇਹ ਆਪੋ ਆਪਣੇ ਰੰਗਾਂ ਦੀਆਂ ਬੱਲੀਆਂ ਨੇ।
ਤੇ ਬਾਕੀ ਦੇਖੋ ਹਨਾ, ਆਉਣ ਵਾਲੇ ਟਾਈਮ ਤੱਕ ਆਪਾਂ ਚੰਗੀਆਂ ਚੰਗੀਆਂ ਲਿਆਵਾਂਗੇ ਵੀਡੀਓ। ਤੇ ਬਾਕੀ ਕਰਦੇ ਆਂ ਗੱਲਾਂ ਬਾਤਾਂ। ਤੇ ਦੇਖੋ ਵੀ ਕਾਟੂਮਾਲ ਦੇ ਵਿੱਚ ਇਹਦੇ ਨਾਲ ਕੱਟੀ ਆ ਜਾਂ ਉਹ ਵੀ ਹੈਗਾ। ਤੇ ਸਾਰੇ ਭਰਾ ਜਿੰਨੇ ਵੀ ਦੂਰ ਨੇੜੇ ਦੇ ਹੈਗੇ, ਡੱਬਵਾਲੀ ਮੰਡੀ ਜਾਂ ਹਰੇਕ ਥਾਂ ਤੇ ਮੰਡੀ ਲੱਗਦੀ ਹੈ ਨਾ, ਤਾਂ ਉੱਥੇ ਆਉਂਦੇ ਹੀ ਆਉਂਦੇ ਕਾਟੂਮਾਲ ਦੇ ਵਿੱਚ, ਤਾਂ ਉੱਥੋਂ ਜ਼ਰੂਰ ਖਰੀਦਿਆ ਕਰੋ। ਧੰਨਵਾਦ ਆ ਸਾਡੀ ਵੀਡੀਓ।
ਮੇਰੇ ਸੇ ਲਈ ਆਈ, ਮੇਰੇ ਸੇ ਲਈ।
हाँ भाई, नहीं ये ले आदमी ये ना।
ਜ਼ੋਰ ਬੋਲਾ ਮਰੀ ਜਾਂਦੀ ਹੈ।
ਜਿਹੜੇ ਸੀ ਜਿਹੜੇ।
ਨੱਕ ਤੇ ਮਾਰਨ ਮੁੱਕੀ ਇਹਦੇ ਹਟ ਜੂਗੀ। ਨੱਕ ਤੇ ਮਾਰੀ ਜਾ ਹਟ ਜੂ। ਜ਼ੋਰ ਜ਼ਿਆਦੇ ਮਰੀ ਜਾਂਦੀ ਹੈ।
ਵੀਡੀਓ ਬਣਾਈ ਜਾਂਦੇ।
ਹੂੰ।
ਬਣਾਓ ਬਣਾਓ।
ਫੇਰ ਹੀ ਵਾਇਰਲ ਹੁੰਦੀ ਹੈ, ਫੇਰ ਹੀ ਲੋਕ ਆਉਂਦੇ ਆ।
आज भी तो ऐसा खोली से ऐ तो खोली।
ਖੜ ਜਾ।
वो कहाँ जा गया?